ਸੋਰਠਿ ਮਹਲਾ ٩। ਪ੍ਰਾਨੀ ਕਉਨੁ ਉਪਾਉ ਕਰੈ। ਜਾ ਤੇ ਭਗਤਿ ਰਾਮ ਕੀ ਪਾਵੈ ਜਮ ਕੋ ਤ੍ਰਾਸ ਹਰੈ। ਰਹਾਉ। ਕਉਣ ਕਰਮ ਬਿਦਿਆ ਕਹੁ ਕੈਸੀ ਧਰਮ ਕਉਨੁ ਫੁਨਿ ਕਰਈ। ਕਉਣ ਨਾਮੁ ਗੁਰ ਜਾ ਕੈ ਸਿਮਰੈ ਭਵ ਸਾਗਰ ਕੋ ਤਰਈ। ਕਲ ਮੈ ਏਕ ਨਾਮ ਕਿਰਪਾ ਨਿਧਿ ਜਾਹਿ ਜਪੈ ਗਤਿ ਪਾਵੈ। ਅਉਰ ਧਰਮ ਤਾ ਕੈ ਸਮ ਨਾਹਿਨ ਇਹ ਬਿਧਿ ਬੇਦ ਬਤਾਵੈ। ਸੁਖ ਦੁਖ ਰਹਤ ਸਦਾ ਨਿਰਲੇਪੀ ਜਾ ਕੋ ਕਹਤ ਗੁਸਾਈ। ਸੋ ਤੁਮ ਹੀ ਮੈ ਬਸੈ ਨਿਰੰਤਰ ਨਾਨਕ ਦਰਪਨ ਨਿਆਈ। ਸੋ ਤੁਮ ਹੀ ਮੈ ਬਸੈ ਨਿਰੰਤਰ ਨਾਨਕ ਦਰਪਨ ਨਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇਰੇ ਦਿਨਾਂ ਤੋਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ, ਉਹਦੀ ਵਿਚਾਰ ਰਲ ਮਿਲ ਕੇ ਕਰ ਰਹੇ ਹਾਂ, ਸਮਝਣ ਦਾ ਯਤਨ ਕਰ ਰਹੇ ਹਾਂ ਕਿ ਸਤਿਗੁਰੂ ਸਾਨੂੰ ਕੀ ਉਪਦੇਸ਼ ਦੇ ਰਹੇ ਨੇ। ਅੱਜ ਵੀ ਆਪਾਂ ਸੋਰਠ ਰਾਗ ਦੇ ਵਿੱਚ ਦਰਜ ਪੰਜਵਾਂ ਸ਼ਬਦ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਉਹ ਸੁਣਿਆ ਹੈ। ਇਸ ਸ਼ਬਦ ਦੇ ਅੰਦਰ ਸੱਚੇ ਪਾਤਸ਼ਾਹ ਨੇ ਇੱਕ ਬਹੁਤ ਹੀ ਜ਼ਰੂਰੀ ਸਵਾਲ ਹੈ ਜਿਹੜਾ ਉਹ ਸਨਮੁਖ ਰੱਖਿਆ। ਇਹ ਸਵਾਲ ਤੁਹਾਡੇ ਵੀ ਮਨ ਵਿੱਚ ਪੈਦਾ ਹੋਣਾ ਚਾਹੀਦਾ ਹੈ, ਇਹ ਸਵਾਲ ਮੇਰੇ ਵੀ ਮਨ ਵਿੱਚ ਪੈਦਾ ਹੋਣਾ ਚਾਹੀਦਾ ਹੈ, ਜਾਂ ਇਹ ਕਹਿ ਲਓ ਕਿ ਸਾਰਿਆਂ ਦੇ ਮਨ ਵਿੱਚ ਹੀ ਇਹ ਸਵਾਲ ਦਾ ਉਪਜਣਾ ਬਹੁਤ ਜ਼ਰੂਰੀ ਹੈ। ਫਿਰ ਇਹ ਇਕੱਲਾ ਸਵਾਲ ਹੀ ਨਹੀਂ ਕੀਤਾ ਗਿਆ, ਨਾਲ ਉਹਦਾ ਜਵਾਬ ਵੀ ਦੱਸਿਆ ਗਿਆ ਹੈ। ਗੁਰੂ ਮਹਾਰਾਜ ਦੱਸਦੇ ਨੇ, ਸਮਝਾਉਂਦੇ ਨੇ, ਪ੍ਰਾਣੀ ਕੌਣ ਉਪਾਉ ਕਰੇ, ਵੀ ਬੰਦਾ ਹੈ ਜਿਹੜਾ ਇਹ ਹੁਣ ਕਿਹੜਾ ਹੀਲਾ ਵਰਤੇ। ਜਾ ਤੇ ਭਗਤ ਰਾਮ ਕੀ ਪਾਵੈ ਜਮ ਕੋ ਤਰਾਸ ਹਰੈ। ਇਹਨੂੰ ਕਿਹੜਾ ਹੀਲਾ, ਕਿਹੜਾ ਢੰਗ ਅਪਣਾਉਣਾ ਚਾਹੀਦਾ ਹੈ ਜਿਸ ਕਰਕੇ ਇਹਨੂੰ ਬੰਦਗੀ ਦੀ, ਭਗਤੀ ਦੀ, ਇਬਾਦਤ ਦੀ ਦਾਤ ਹੈ ਜਿਹੜੀ ਉਹ ਹਾਸਲ ਹੋ ਜਾਏ ਤੇ ਇਹਦੇ ਅੰਦਰੋਂ ਮੌਤ ਦਾ ਭੈ ਹੈ ਜਿਹੜਾ ਉਹ ਨਿਕਲ ਜਾਏ। ਜਦੋਂ ਆਪਾਂ ਮੌਤ ਦੇ ਭੈ ਦੀ ਗੱਲ ਕਰਦੇ ਹਾਂ ਨਾ, ਤੇ ਦੂਸਰੇ ਬੰਨੇ ਫਿਰ ਜੀਵਨ ਦਾ ਲਾਲਚ ਵੀ ਖਲੋਤਾ ਹੋਇਆ ਹੈ ਜੀ, ਹਨਾ।
ਤੇ ਜੀਵਨ ਦਾ ਲਾਲਚ ਹੀ ਹੈ ਜਿਹੜਾ, ਉਹ ਇਹਨੂੰ ਕੁਰਾਹੇ ਪਾਈ ਫਿਰਦਾ ਹੈਗਾ। ਹੁਣ ਜਿਹੜਾ ਭਗਤੀ ਬੰਦਗੀ ਸ਼ਬਦ ਹੈਗਾ, ਇਹ ਬਹੁਤ ਮਹੱਤਵ ਰੱਖਦਾ ਹੈ ਪਰਮਾਰਥ ਦੀ ਦੁਨੀਆ ਦੇ ਅੰਦਰ। ਠੀਕ ਹੈ, ਪਹਿਲਾਂ ਲੋਕ ਘਰ-ਬਾਰ ਛੱਡ ਕੇ ਜੰਗਲ ਬੇਲਿਆਂ ਚਲੇ ਜਾਂਦੇ ਸਨ, ਉੱਥੇ ਕਈ ਤਰ੍ਹਾਂ ਦੇ ਆਸਣ ਲਾਉਂਦੇ ਸਨ, ਸਰੀਰ ਨੂੰ ਕਸ਼ਟ ਦਿੰਦੇ ਸਨ ਤੇ ਇਹਨੂੰ ਉਹ ਭਗਤੀ ਦਾ ਨਾਮ ਦੇ ਦਿਆ ਕਰਦੇ ਸਨ। ਪਰ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਗੁਰੂ ਸਾਹਿਬ ਦੇ ਜੀਵਨ ਨੂੰ ਵੇਖਦੇ ਹਾਂ, ਤੇ ਸਤਿਗੁਰੂ ਨੇ ਐਸੀ ਕਿਸੇ ਵੀ ਬੰਦਗੀ ਇਬਾਦਤ ਨੂੰ ਕੋਈ ਮਾਨਤਾ ਨਹੀਂ ਦੇ ਦਿੱਤੀ। ਸਗੋਂ ਮਹਾਰਾਜ ਨੇ ਤੇ ਸਮਝਾਇਆ ਵੀ ਜੰਗਲ ਜੰਗਲ ਕਿਆ ਢੂੰਡੈ ਵਣ ਕੰਡਾ, ਜੰਗਲ ਦੇ ਵਿੱਚੋਂ ਕੀ ਤਲਾਸ਼ ਕਰ ਰਹੇ, ਸਿਰਫ ਆਪਣੇ ਪੈਰਾਂ ਦੇ ਨਾਲ ਵਣ ਕੰਡੇ ਹੀ ਮਰੋੜਦੇ ਪਏ ਹਾਂ। ਬੰਦਗੀ ਜੰਗਲ ਦੇ ਵਿੱਚ ਜਾ ਕੇ ਨਹੀਂ ਹੋ ਸਕਦੀ। ਬੜੇ ਵਾਰੀ ਹੁੰਦਾ, ਆਪਾਂ ਕਈ ਵਾਰੀ ਸੋਚਦੇ ਹਾਂ, ਅਮੂਮਨ ਆਪਾਂ ਆਪਣੀ ਲਾਈਫ ਦੇ ਅੰਦਰ ਵੀ ਦੇਖ ਸਕਦੇ ਹੈਗੇ ਆ, ਕਈ ਵਾਰੀ ਜਦੋਂ ਬਹੁਤ ਜ਼ਿਆਦਾ ਜੀਵਨ ਤੋਂ ਬੰਦਾ ਡਿਪਰੈਸ ਜਿਹਾ ਹੋ ਜਾਂਦਾ ਹੈ, ਸਟ੍ਰੈਸ ਵੱਧ ਜਾਂਦੀ ਹੈ, ਹਨਾ, ਤੇ ਆਪਾਂ ਕਈ ਵਾਰੀ ਕਹਿੰਦੇ ਹਾਂ ਚਲੋ ਘੁੰਮ ਫਿਰ ਆਈਏ ਕਿਤੇ। ਹੁਣ ਜਦੋਂ ਘੁੰਮਣ ਫਿਰਨ ਚਲੇ ਜਾਂਦੇ ਹਾਂ ਆਪਾਂ ਕਿਤੇ ਪਹਾੜਾਂ ਕੰਨੀ, ਕਿਸੇ ਹਿੱਲ ਸਟੇਸ਼ਨ ਦੇ ਉੱਤੇ ਚਲੇ ਜਾਂਦੇ ਹੈਗੇ ਆ, ਹਨਾ, ਕਿਸੇ ਪਿਕਨਿਕ ਸਪੌਟ ਦੇ ਉੱਤੇ ਚਲੇ ਜਾਂਦੇ ਹਾਂ, ਤੇ ਇੱਕ ਵਾਰੀ ਤੇ ਸਾਨੂੰ ਇੰਝ ਲੱਗਦਾ ਵੀ ਸਾਡੀਆਂ ਚਿੰਤਾਵਾਂ ਨੇ ਨਾ ਜਿਹੜੀਆਂ ਖੰਭ ਲਾ ਕੇ ਉੱਡ ਗਈਆਂ, ਸਾਨੂੰ ਕੋਈ ਸਿਰਦਰਦੀ ਹੋਈ ਨਹੀਂ ਗੀ ਤੇ ਕੋਈ ਟੈਨਸ਼ਨ ਹੀ ਨਹੀਂ ਗੀ ਹੁਣ ਤੇ ਨਾ, ਵੀ ਮਾਹੌਲ ਬਿਲਕੁਲ ਹੀ ਚੇਂਜ ਹੋ ਚੁੱਕਾ ਹੈ ਜੀ। ਪਰ ਜਦੋਂ ਅਸੀਂ 2, 4, 10, 15 ਦਿਨਾਂ ਦੇ ਬਾਅਦ ਆਪਣੀ ਵਕੇਸ਼ਨ ਨੂੰ ਖਤਮ ਕਰਕੇ ਵਾਪਸ ਆਉਂਦੇ ਹਾਂ, ਤੇ ਆਉਂਦਿਆਂ ਸਾਰ ਹੀ ਉਹ ਪਰੇਸ਼ਾਨੀਆਂ, ਉਹ ਸਮੱਸਿਆਵਾਂ ਜਿਵੇਂ ਇੱਕੋ ਦਮ ਸਾਡੇ ਤੇ ਹਮਲਾ ਕਰ ਦਿੰਦੀਆਂ। ਹੁਣ ਉਹ ਜਿਹੜੀ ਸ਼ਾਂਤੀ ਸੀ ਪਹਿਲਾਂ, ਉਹ ਕਿੱਥੇ ਚਲੀ ਗਈ? ਅਸਲ ਦੇ ਵਿੱਚ ਨਾ ਉਹ ਜਿਹੜੀ ਸ਼ਾਂਤੀ ਸੀਗੀ, ਉਹ ਸਾਡੇ ਅੰਦਰ ਦੀ ਨਹੀਂ ਸੀ। ਉਹ ਸ਼ਾਂਤੀ ਉਹਨਾਂ ਪਹਾੜਾਂ ਦੀ, ਉਸ ਪ੍ਰਕਿਰਤੀ ਦੀ ਸੀਗੀ। ਸਾਡਾ ਅੰਦਰ ਤੇ ਅਸ਼ਾਂਤ ਹੀ ਸੀਗਾ ਜੀ। ਹੁਣ ਜਿਨ੍ਹਾਂ ਚੀਜ਼ਾਂ ਕਰਕੇ ਅਸ਼ਾਂਤ ਸੀ, ਸਾਨੂੰ ਉੱਥੇ ਉਹ ਚੀਜ਼ਾਂ ਮਿਲੀਆਂ ਨਹੀਂ। ਇਸੇ ਲਈ ਸਾਨੂੰ ਲੱਗਾ ਵੀ ਅਸੀਂ ਸ਼ਾਂਤ ਹੈਗੇ ਹਾਂ।
ਤੇ ਜਦੋਂ ਵਾਪਸ ਆਏ, ਉਹੀਓ ਕੰਮਕਾਰ, ਉਹੀਓ ਦੌੜ ਸ਼ੁਰੂ ਹੋਈ, ਤੇ ਬੰਦਾ ਫਿਰ ਉਸੇ ਤਰ੍ਹਾਂ ਸ਼ਾਂਤ ਹੈ। ਹਾਈਪਰ ਹੋ ਜਾਂਦਾ ਹੈਗਾ, ਬੜਾ ਔਖਾ ਬੋਲਦਾ ਹੈ, ਬੜਾ ਗੁੱਸੇ ਨਾਲ ਬੋਲਦਾ ਹੈਗਾ, ਬੜਾ ਭੈੜਾ ਬੋਲ ਲੈਂਦਾ। ਕਈ ਵਾਰੀ ਬਾਅਦ ਚ ਮਹਿਸੂਸ ਹੁੰਦੀ ਹੈ ਗਲਤੀ ਆਪਣੀ, ਪਰ ਇਹ ਚੀਜ਼ਾਂ ਇਸੇ ਤਰ੍ਹਾਂ ਕੰਟੀਨਿਊ ਚੱਲ ਰਹੀਆਂ ਨੇ, ਜੀਵਨ 'ਚ ਕੋਈ ਬਦਲਾਵ ਨਹੀਂ ਆ ਪਾ ਰਿਹਾ। ਅਸਲ ਦੇ ਵਿੱਚ ਇਹ ਜਿਹੜਾ ਜੀਵਨ 'ਚੋਂ ਸ਼ਾਂਤੀ ਗਵਾਚ ਗਈ ਹੈ ਨਾ, ਇਹ ਭਗਤੀ ਨਾਲ ਹੀ ਹਾਸਲ ਹੁੰਦੀ ਹੈ। ਤੇ ਜਿਹੜੀ ਭਗਤੀ ਦੀ ਗੱਲ ਗੁਰੂ ਸਾਹਿਬ ਕਰਦੇ, ਉਹ ਭਗਤੀ ਹੈ ਬਹੁਤ ਔਖੀ ਹੈ। ਇਹ ਕੋਈ ਈਜ਼ੀ ਵੇ ਤੇ ਹੈ ਹੀ ਨਹੀਂਗਾ। ਆਮ ਤੌਰ ਦੇ ਉੱਤੇ ਦੂਜਿਆਂ ਨੇ ਤਨ ਨੂੰ ਕਸ਼ਟ ਦਿੱਤੇ। ਹੁਣ ਜਿਹੜਾ ਸਮੱਸਿਆ ਸੀਗੀ ਉਹ ਮਨ ਦੀ ਸੀਗੀ, ਟਰੀਟ ਤੇ ਮਨ ਨੂੰ ਕਰਨਾ ਚਾਹੀਦਾ ਸੀ, ਪਰ ਉਹ ਤਨ ਨੂੰ ਕਰਦੇ ਰਹੇ। ਪੁੱਠੇ ਲਮਕੇ, ਜਲ ਧਾਰੇ ਕੀਤੇ, ਚਮਗਿੱਦੜਾਂ ਵਾਂਗੂ ਲਮਕੇ ਹੋਏ ਸਨ, ਖਾਣਾ ਪੀਣਾ ਛੱਡ ਦਿੱਤਾ, ਕਿੰਨਾ ਕੁਛ ਹੈ ਜੀ। ਜਿਵੇਂ ਮਹਾਤਮਾ ਬੁੱਧ ਦੇ ਬਾਰੇ ਵੀ ਕਹਾਣੀ ਆਉਂਦੀ ਹੈਗੀ ਹੈ ਵੀ ਉਹ ਕਿਹੋ ਜਿਹੀ ਹਾਲਤ ਦੇ ਵਿੱਚ ਚਲੇ ਗਏ ਸਨ, ਆਪਣੇ ਸਰੀਰ ਨੂੰ ਖੁਦ ਨਹੀਂ ਸੰਭਾਲ ਸਕਦੇ ਸਨ। ਹੁਣ ਮਸਲਾ ਇਸੇ ਚੀਜ਼ ਦਾ ਹੀ ਹੈ ਜੀ। ਗੁਰੂ ਨੇ ਇੱਕ ਗੱਲ ਬੜੀ ਸਪਸ਼ਟ ਕੀਤੀ ਹੈ ਵੀ ਜੋ ਬੰਦਾ ਆਪਣੀਆਂ ਜ਼ਿੰਮੇਵਾਰੀਆਂ ਤੋਂ ਭਗੌੜਾ ਹੋ ਜਾਂਦਾ ਹੈ ਘਰ ਦੀਆਂ ਤੋਂ, ਉਹ ਬੰਦਾ ਰੱਬ ਦੀ ਬੰਦਗੀ ਭਗਤੀ ਕਰ ਹੀ ਨਹੀਂ ਸਕਦਾ ਗਾ। ਹਾਂ, ਉਹਦਾ ਦੰਭ ਪਾਖੰਡ ਜ਼ਰੂਰ ਹੋ ਸਕਦਾ ਹੈਗਾ, ਉਹ ਭਰਮ ਅੰਦਰ ਹੋ ਸਕਦਾ, ਉਹ ਮੁਗਾਲਤੇ ਅੰਦਰ ਹੋ ਸਕਦਾ। ਜਿਹੜਾ ਬੰਦਾ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦਾ ਗਾ, ਉਹ ਬੰਦਗੀ ਕਿਵੇਂ ਕਰ ਲਏਗਾ ਜੀ? ਉਹ ਇਬਾਦਤ ਕਿਵੇਂ ਕਰ ਲਏਗਾ ਜੀ? ਜਿਹੜਾ ਬੰਦਾ ਸਮਾਜ ਨੂੰ ਫੇਸ ਹੀ ਨਹੀਂ ਕਰ ਰਿਹਾ ਹੈਗਾ, ਇੱਥੋਂ ਦੀ ਹਰਡਲ ਨੂੰ ਉਹ ਆਪਣੇ ਜੀਵਨ ਦੇ ਅੰਦਰ ਜੰਜਾਲ ਸਮਝ ਰਿਹਾ, ਉਹ ਤੇ ਬੰਦਾ ਪਰਮਾਰਥ ਦੇ ਮਾਰਗ ਤੇ ਅਸਫਲ ਹੈ ਜੀ। ਹੁਣ ਗੁਰੂ ਸਾਹਿਬ ਨੇ ਬੜਾ ਪਿਆਰਾ ਸੁਨੇਹਾ ਦਿੱਤਾ ਹੈ ਜੀ ਸਾਨੂੰ। ਮਹਾਰਾਜ ਕਹਿੰਦੇ ਤੂੰ ਬੰਦਗੀ ਕਰਨੀ, ਇਬਾਦਤ ਕਰਨੀ ਹੈ, ਨਾ ਤੈਨੂੰ ਕੋਈ ਕੰਮਕਾਰ ਛੱਡਣ ਦੀ ਜ਼ਰੂਰਤ ਹੈ, ਤੂੰ ਆਪਣੇ ਕੰਮਕਾਰ ਕਰਿਆ ਕਰ, ਪਰ ਇੰਨਾ ਚੇਤਾ ਰੱਖੀਂ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਇਹ ਬੰਦਗੀ ਹੈ, ਇਹ ਇਬਾਦਤ ਹੈ। ਦਸਵੇਂ ਪਾਤਸ਼ਾਹ ਦੇ ਵੇਲੇ ਦੀ ਸਾਖੀ ਆਉਂਦੀ ਹੈ ਵੀ ਸੱਚੇ ਪਾਤਸ਼ਾਹ ਨੇ ਰੋਪੜ ਇੱਕ ਜਿਹੜਾ ਵੈਦ ਸੀਗਾ ਉਹਨਾਂ ਦਾ ਸਿੱਖ, ਉਹਨੂੰ ਮਿਲਣ ਆਉਣਾ ਸੀਗਾ ਤੇ ਉਹ ਤਿਆਰੀਆਂ ਕਰ ਰਿਹਾ ਸੀ ਘਰ ਦੇ ਅੰਦਰ। ਉਧਰ ਕਿਸੇ ਬੀਬੀ ਦੇ ਜਣੇਪੇ ਦੀਆਂ ਪੀੜਾਂ ਸ਼ੁਰੂ ਹੋ ਗਈਆਂ, ਉਹਦੀ ਸੱਸ ਲੈਣ ਵਾਸਤੇ ਆ ਗਈ। ਹੁਣ ਵੈਦ ਜੀ ਨੇ ਪਹਿਲਾਂ ਤੇ ਆਖਿਆ ਵੀ ਮਾਈ ਹੁਣੇ ਤੇ ਜਾਣਾ ਬਹੁਤ ਔਖਾ ਹੈਗਾ ਹੈ ਜੀ, ਵੀ ਗੁਰੂ ਪਾਤਸ਼ਾਹ ਆਉਣ ਵਾਲੇ ਆ। ਜਦੋਂ ਉਹਨੇ ਦੱਸਿਆ ਵੀ ਮੇਰੀ ਧੀ ਤੇ ਜ਼ਿੰਦਗੀ ਮੌਤ ਦੇ ਵਿਚਕਾਰ ਜੂਝ ਰਹੀ ਹੈ, ਫਿਰ ਵੈਦ ਜੀ ਨੂੰ ਲੱਗਾ ਜਾਣਾ ਚਾਹੀਦਾ ਹੈ, ਇਹ ਜ਼ਰੂਰੀ ਹੈ। ਚਲੋ ਚਲੇ ਗਏ, ਗੁਰੂ ਸਾਹਿਬ ਆ ਗਏ ਘਰੇ, ਆਸਣ ਦੇ ਉੱਤੇ ਬਿਰਾਜਮਾਨ ਹੋ ਗਏ, ਸਿੱਖ ਬੈਠੇ ਹੋਏ ਨੇ। ਹੁਣ ਜਿਹੜੇ ਮੇਰੇ ਵਰਗੇ ਲੋਕ ਨੇ ਉਹ ਗੱਲਾਂ ਕਰ ਰਹੇ ਆ ਵੀ ਦੇਖੋ ਕਿਹੋ ਜਿਹਾ ਬੰਦਾ ਹੈਗਾ ਨਾ, ਗੁਰੂ ਨੇ ਘਰੇ ਆਉਣਾ ਸੀ ਤੇ ਅੱਜ ਵੀ ਇਹ ਆਪਣਾ ਝੋਲਾ ਚੁੱਕ ਕੇ ਤੁਰਿਆ ਫਿਰਦਾ ਹੈਗਾ ਲੋਕਾਂ ਦੇ ਘਰੇ ਵੈਦਗੀ ਕਰਦਾ, ਲੱਗਦਾ ਇਹਨੂੰ ਪੈਸੇ ਨਾਲ ਜ਼ਿਆਦਾ ਹੀ ਪਿਆਰ ਹੈ। ਸਤਿਗੁਰੂ ਸਭ ਕੁਝ ਦੇਖ ਰਹੇ ਆ, ਉਹਨਾਂ ਨੂੰ ਪਤਾ ਹੈ। ਚਲੋ ਸਿੱਖ ਆ ਗਿਆ, ਮਹਾਰਾਜ ਨੂੰ ਪੁੱਛਿਆ ਵੀ ਹਾਂ ਵੀ ਸਿੱਖਾ, ਅਸੀਂ ਤੇਰੇ ਘਰੇ ਆਉਣਾ ਸੀ, ਤੂੰ ਘਰੇ ਹਾਜ਼ਰ ਹੀ ਨਹੀਂ ਸੀਗਾ ਵੀ। ਤੇ ਉਹਨੇ ਸਾਰੀ ਗੱਲ ਮਹਾਰਾਜ ਨੂੰ ਦੱਸੀ ਵੀ ਇਸ ਤਰ੍ਹਾਂ ਸੀਗਾ ਮਹਾਰਾਜ, ਕੋਈ ਬਿਮਾਰ ਸੀ, ਜ਼ਿੰਦਗੀ ਮੌਤ ਦਾ ਸਵਾਲ ਸੀ, ਜਾਣਾ ਜ਼ਰੂਰੀ ਹੋ ਗਿਆ। ਤੇ ਮੈਨੂੰ ਇਹ ਲੱਗਾ ਵੀ ਤੁਸੀਂ ਇਹੀਓ ਕਰਤੱਵ ਤੇ ਸਮਝਾਇਆ ਹੈ ਨਾ ਵੀ ਮੇਰੇ ਲਈ ਇਹ ਸਭ ਤੋਂ ਜ਼ਰੂਰੀ ਹੈ ਕਿ ਮੈਂ ਆਪਣੇ ਫਰਜ਼ ਨੂੰ ਪਹਿਚਾਨਾਂ ਜੋ ਮੇਰੇ ਤੇ ਅਹਿਦ ਹੋਇਆ ਹੈ। ਤੇ ਇਸ ਲਈ ਮੈਂ ਸੋਚਿਆ ਗੁਰੂ ਸਾਹਿਬ ਪਾਸੋਂ ਆ ਕੇ ਮਾਫੀ ਮੰਗ ਲਵਾਂਗਾ, ਪਰ ਪਹਿਲਾਂ ਮੈਨੂੰ ਜਾ ਕੇ ਉਸ ਬੱਚੀ ਦਾ ਟ੍ਰੀਟਮੈਂਟ ਹੈ ਜਿਹੜਾ ਉਹ ਕਰਨਾ ਚਾਹੀਦਾ। ਗੁਰੂ ਸਾਹਿਬ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਿਆ। ਮਹਾਰਾਜ ਨਿਹਾਲ ਹੋਏ ਉਹਦੇ ਉੱਤੇ ਵੀ ਸਿੱਖਾ ਤੈਨੂੰ ਸਮਝ ਪੈ ਗਈ ਹੈ। ਸੋ ਗੱਲ ਭਾਵੇਂ ਇੱਕ ਪਰਥਾਏ ਹੋਈ ਹੈ, ਸਮਝਣਾ ਸਾਨੂੰ ਸਾਰਿਆਂ ਨੂੰ ਪੈਣਾ ਹੈ। ਸਵਾਦ ਇਸੇ ਗੱਲ ਦਾ ਹੈਗਾ ਕਿ ਅਸ਼ਾਂਤੀ ਦੇ ਮਾਹੌਲ ਵਿੱਚ ਰਹਿੰਦਿਆਂ ਸ਼ਾਂਤ ਰਿਹਾ ਜਾਏ। ਫਰੀਦਾ ਜੋ ਤੈਂ ਮਾਰਨ ਮੁਕੀਆਂ, ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਗੁਰੂ ਸਾਹਿਬ ਤੇ ਦੱਸ ਰਹੇ ਆ ਤੁਸੀਂ ਕਿਸੇ ਐਕਟ ਦੇ ਉੱਤੇ ਰਿਐਕਟ ਕਿਵੇਂ ਕਰਨਾ ਹੈ, ਇਹ ਬਹੁਤ ਮਹੱਤਵਪੂਰਨ ਹੈ। ਸਾਹਮਣੇ ਵਾਲੇ ਨੇ ਉਹ ਇਹ ਕਹਿ ਦਿੱਤਾ, ਮੈਂ ਉਹ ਇਹ ਕਹਿ ਲਿਆ, ਫਰਕ ਕੀ ਇਹਦੇ ਅੰਦਰ? ਆਮ ਨਾ ਸਾਡੀ ਪੰਜਾਬੀ ਕਲਚਰ 'ਚ ਕਹਿੰਦੇ ਜੀ ਕਹੋ ਜੀ ਕਹੋ, ਗੁਰਮਤਿ ਨਹੀਂ ਮੰਨਦੀ। ਤੁਹਾਨੂੰ ਜੇ ਕੋਈ ਜੀ ਨਹੀਂ ਵੀ ਕਹਿ ਰਿਹਾ, ਤੁਸੀਂ ਤਾਂ ਵੀ ਜੀ ਕਹੋ। ਤੁਹਾਡੀ ਸ਼ਬਦਾਵਲੀ ਥੋੜੀ ਕਿਸੇ ਕਰਕੇ ਗੰਦੀ ਹੋਣੀ ਚਾਹੀਦੀ ਹੈ। ਗੁਰਮਤਿ ਤੇ ਸਿਖਾਉਂਦੀ ਹੈ ਸਾਨੂੰ, ਪਰ ਕਾ ਬੁਰਾ ਨਾ ਰਾਖੋ ਚੀਤ। ਤੋ ਕਿਸੇ ਦਾ ਬੁਰਾ ਵੀ ਆਪਣੇ ਚਿੱਤ ਵਿੱਚ ਨਹੀਂ ਜੇ ਸੋਚ ਸਕਦਾ। ਇਹ ਫਰਕ ਹੈ, ਇਹ ਭਗਤੀ ਹੈ, ਇਹ ਇਬਾਦਤ ਹੈ, ਇਹ ਬੰਦਗੀ ਹੈ। ਇਹ ਕਰਨੀ ਤੇ ਬਹੁਤ ਔਖੀ ਹੈ। ਮਾਫ ਕਰਨਾ, ਚੌਂਕੜਾ ਮਾਰ ਕੇ ਬਹਿਣਾ ਵੀ ਬਹੁਤ ਸੌਖਾ ਹੈ ਜੀ, ਹੱਥ 'ਚ ਗੁਟਕਾ ਸਾਹਿਬ ਫੜ ਕੇ ਬਹਿਣਾ ਵੀ ਬਹੁਤ ਸੌਖਾ ਹੈ ਜੀ। ਪਰ ਇਹ ਬੰਦਗੀ ਕਰਨੀ, ਇਹ ਇਬਾਦਤ ਕਰਨੀ ਕਿ ਜੋ ਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਉਹਨੂੰ ਆਪਣੇ ਅਮਲ ਦਾ ਹਿੱਸਾ ਬਣਾਈਏ, ਇਹ ਬਹੁਤ ਔਖਾ ਹੈ। ਇਹ ਅਸੀਂ ਆਪਣੇ ਜੀਵਨ 'ਚ ਦੇਖ ਸਕਦੇ ਹਾਂ, ਰੋਜ਼ ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸਹਿਜ ਪਾਠ ਕਰਦੇ ਹਾਂ, ਕਥਾ ਕੀਰਤਨ ਕਰਦੇ ਹੈਗੇ ਹਾਂ। ਆਪਣੇ ਜੀਵਨ ਨੂੰ ਦੇਖੀਏ, ਸਾਡੇ ਜੀਵਨ 'ਚ ਬਾਣੀ ਦੀ ਖੁਸ਼ਬੂ ਆ ਰਹੀ ਹੈ। ਇਹ ਭਗਤੀ ਹੈ। ਮਹਾਰਾਜ ਨੇ ਤੇ ਦੱਸਿਆ, ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਭਗਤੀ ਕਰਦੇ ਉਹਨਾਂ ਦਾ ਜੀਵਨ ਦੇਖ ਲਓ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ ਹੈ ਜੀ। ਉਹਨਾਂ ਦਾ ਵੇ ਆਫ ਲਾਈਫ ਦੂਜਿਆਂ ਦੇ ਮੁਕਾਬਲਤਨ ਬਹੁਤ ਔਖਾ ਹੈ।
ਬਹੁਤ ਜ਼ਿਆਦਾ ਔਖਾ ਹੈ ਜੀ। ਹੁਣ ਸਾਰੀ ਦੁਨੀਆ ਵਸਦੀ ਪਈ ਸੀ, ਲੋਕ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਏ ਸਨ, ਕਿਸੇ ਨੂੰ ਲੱਗ ਹੀ ਨਹੀਂ ਰਿਹਾ ਸੀਗਾ ਵੀ ਸੰਸਾਰ ਸੜ ਰਿਹਾ। ਪਰ ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਾਈ। ਗੁਰੂ ਨਾਨਕ ਸਾਹਿਬ ਨੂੰ ਲੱਗਾ ਸਾਰਾ ਸੰਸਾਰ ਸੜ ਰਿਹਾ ਹੈ। ਉਹਨਾਂ ਨੂੰ ਲੱਗਾ ਸਾਰਾ ਸੰਸਾਰ ਸੜ ਰਿਹਾ ਹੈ ਜੀ। ਤੇ ਹੁਣ ਆਪਾਂ ਵੀ ਬਾਣੀ ਪੜ੍ਹਨ ਵਾਲੇ ਸੱਜਣ, ਉਹ ਬਾਣੀ ਗੁਰੂ ਬਾਬੇ ਤੋਂ ਸਾਨੂੰ ਪ੍ਰਾਪਤ ਹੋਈ, ਸਾਨੂੰ ਦਿਖਦਾ ਵੀ ਲੋਕ ਸੜ ਰਹੇ ਆ। ਇਹ ਫਰਕ ਹੈ ਜੀ, ਇਹ ਅੰਤਰ ਹੈ। ਭਗਤੀ ਦੀ ਦਾਤ ਹੈ ਨਾ ਜਿਹੜੀ, ਇਹ ਅਰਦਾਸਾਂ, ਬੇਨਤੀਆਂ, ਜੋਦੜੀਆਂ ਦੇ ਨਾਲ ਪ੍ਰਾਪਤ ਹੁੰਦੀ ਹੈ। ਇਸ ਲਈ ਤਾਂ ਤੁਸੀਂ ਦੇਖੋ ਨਾ, ਵੱਡੇ ਮਹਾਂਪੁਰਖ ਨੇ ਬਾਬਾ ਫਰੀਦ ਸਾਹਿਬ, ਉਹ ਕੀ ਕਹਿ ਰਹੇ ਆ? ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਮੈਨੂੰ ਬੰਦਗੀ ਚਾਹੀਦੀ ਹੈ, ਮੇਰੀ ਝੋਲੀ ਬੰਦਗੀ ਪਾ ਦੇ। ਬੰਦਗੀ ਮਿਲਣੀ ਤਾਂ ਜੇ ਉਹਦੀ ਪਨਾਹ 'ਚ ਜਾਵਾਂਗੇ, ਉਹਦੇ ਅੱਗੇ ਸਰੈਂਡਰ ਕਰਾਂਗੇ ਟੋਟਲੀ। ਜਿਹੜੇ ਭਗਤੀ ਕਰਨ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਦਿਖਾਵਾ ਥੋੜ੍ਹੀ ਕਰਨਾ ਪੈਂਦਾ ਹੈ ਜੀ। ਨਾ, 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 ਨਾ। ਉਹਨਾਂ ਦੇ ਜੀਵਨ ਦੇ ਵਿੱਚੋਂ ਭਗਤੀ ਦੀ ਮਹਿਕ ਆਉਂਦੀ ਹੈ, ਉਹਨਾਂ ਦੇ ਕਰਮਾਂ ਦੇ ਵਿੱਚੋਂ ਭਗਤੀ ਦੀ ਮਹਿਕ ਆਉਂਦੀ ਹੈ। ਉਹਨਾਂ ਦਾ ਉੱਠਣਾ, ਬੈਠਣਾ, ਖਲੋਣਾ, ਕਿਰਤਕਾਰ ਸਭ ਕੁਝ ਬੰਦਗੀ ਹੋ ਜਾਂਦਾ ਹੈ। ਇਸ ਲਈ ਤਾਂ ਤੁਸੀਂ ਦੇਖੋ ਨਾ, ਪੁਰਾਣੇ ਸਮਿਆਂ ਦੇ ਅੰਦਰ ਹਰ ਸਿੱਖ ਪ੍ਰਚਾਰਕ ਸੀ ਜੀ। ਉਹਨਾਂ ਦੇ ਜੀਵਨ ਨੂੰ ਦੇਖ ਕੇ ਲੋਕਾਂ ਨੇ ਆਪਣੇ ਜੀਵਨ ਬਦਲੇ। ਹਰ ਸਿੱਖ ਪ੍ਰਚਾਰਕ ਸੀਗਾ ਜੀ। ਕੋਈ ਦੁਕਾਨਦਾਰ ਹੋਏ, ਕੋਈ ਖੇਤੀ ਕਰਦਾ ਹੋਏ, ਕੋਈ ਵਪਾਰੀ ਹੋਏ, ਕੋਈ ਸੈਨਿਕ ਹੋਵੇ, ਹਰ ਇੱਕ ਦੇ ਜੀਵਨ ਦੇ ਵਿੱਚੋਂ ਗੁਰਸਿੱਖੀ ਦੀ ਮਹਿਕ ਆਉਂਦੀ ਸੀ। ਸੋ ਜਿਹੜੀ ਭਗਤੀ ਹੈ, ਹੈ ਬੜਾ ਔਖਾ ਕੰਮ ਹੈ। ਇਸੇ ਲਈ ਤੇ ਕਹਿ ਰਹੇ ਆ ਨਾ, ਜਾ ਤੇ ਭਗਤ ਰਾਮ ਕੀ ਪਾਵੈ। ਇਹ ਭਗਤੀ ਦੀ ਦਾਤ ਕਿਵੇਂ ਪ੍ਰਾਪਤ ਹੋ ਸਕਦੀ ਹੈ? ਕਿਹੜਾ ਹੀਲਾ ਕਰਾਂ ਮੈਂ? ਤੇ ਬਹੁਤ ਸੌਖਾ ਹੈ, ਆਪਣੇ ਆਪ ਨੂੰ ਗੁਰੂ ਅੱਗੇ ਪੇਸ਼ ਕਰ ਦਿਓ, ਆਪਣੇ ਆਪ ਦਾ ਸਰੈਂਡਰ ਕਰ ਦਿਓ। ਜਮ ਕੋ ਤਰਾਸ ਹਰੈ, ਮੌਤ ਦਾ ਭੈ ਮੁੱਕ ਜਾਏਗਾ, ਜੀਵਨ ਦਾ ਲਾਲਚ ਸਮਾਪਤ ਹੈ। ਇੱਕ ਜੀਵਨ ਦੇ ਲਾਲਚ ਕਰਕੇ ਹੀ ਤੇ ਬੁਰਾਈਆਂ ਵਾਲੇ ਪਾਸੇ ਟੁਰੇ ਫਿਰਦੇ ਆ ਨਾ। ਜਿੰਨਾ ਜੀਵਨ ਦੇ ਨਾਲ ਸਨੇਹ ਹੋਏਗਾ, ਅਟੈਚਮੈਂਟ ਹੋਏਗੀ, ਓਨਾ ਮਨੁੱਖ ਦੇ ਜੀਵਨ ਦੇ ਵਿੱਚ ਪਾਪ ਹੈ ਜਿਹੜਾ, ਉਹ ਮੌਜੂਦ ਰਹੇਗਾ, ਚਾਹੇ ਉਹ ਸੂਖਸ਼ਮ ਰੂਪ ਵਿੱਚ ਹੋਵੇ, ਚਾਹੇ ਸਥੂਲ ਰੂਪ ਵਿੱਚ ਹੋਵੇ, ਚਾਹੇ ਅਪ੍ਰਤੱਖ ਹੋਵੇ, ਚਾਹੇ ਪ੍ਰਤੱਖ ਹੋਵੇ, ਪਾਪ ਉੱਥੇ ਮੌਜੂਦ ਹੋਏਗਾ ਹੀ, ਜਿੱਥੇ ਜੀਵਨ ਦੇ ਨਾਲ ਮੋਹ ਹੈ ਜੀ।
ਸਤਿਗੁਰੂ ਨੂੰ ਹੋਰ ਦੱਸਦੇ ਅੱਗੇ ਹੁਣ ਖੋਲ੍ਹ ਕੇ, ਕੌਣ ਕਰਮ ਵਿਦਿਆ ਕਹੋ ਕੈਸੀ, ਧਰਮ ਕੌਣ ਫੁਨ ਕਰੇ। ਕਿਹੜੇ ਧਾਰਮਿਕ ਕਰਮ ਕੀਤੇ ਜਾਣ, ਕਿਹੋ ਜਿਹੀ ਵਿੱਦਿਆ ਪੜ੍ਹੀ ਜਾਏ, ਹਨਾ, ਕਿਹੜਾ ਧਰਮ ਕਮਾਇਆ ਜਾਏ। ਕੌਣ ਨਾਮ ਗੁਰ ਜਾ ਕੈ ਸਿਮਰੇ ਭਵ ਸਾਗਰ ਕੋ ਤਰੇ। ਕਿਹੜੇ ਗੁਰੂ ਤੋਂ ਨਾਮ ਲਿਆ ਜਾਏ ਜਿਹਦੇ ਨਾਲ ਇਹ ਭਵ ਸਾਗਰ ਨੂੰ ਤਰ ਜਾਈਏ। ਕਿਹੜੀ ਪੜ੍ਹਾਈ ਪੜ੍ਹੀਏ, ਕਿਹੜੇ ਧਾਰਮਿਕ ਕਰਮ ਕਰੀਏ। ਅੱਜ ਵੀ ਤੇ ਹੋ ਹੀ ਰਹੇ ਆ ਨਾ। ਗੁਰੂ ਤੋਂ ਘੱਟ ਪੁੱਛਿਆ ਜਾਂਦਾ ਹੈ ਤੇ ਬੰਦਿਆਂ ਦੀ ਸਲਾਹ ਦੇ ਨਾਲ ਬਹੁਤਾ ਕੀਤਾ ਜਾਂਦਾ ਹੈ। ਤੇ ਮਹਾਰਾਜ ਨੇ ਕਿੱਡੀ ਪਿਆਰੀ ਗੱਲ ਸਮਝਾਈ, ਕਹਿੰਦੇ ਕਲ ਮਹਿ, ਇਸ ਕਲਯੁਗ ਦੇ ਸਮੇਂ ਏਕ ਨਾਮ ਕਿਰਪਾ ਨਿਧ ਜਾਹੇ ਜਪੈ ਗਤ ਪਾਵੈ। ਕਹਿੰਦੇ ਬਸ ਵਾਹਿਗੁਰੂ ਦਾ ਨਾਮ ਹੈ ਜਿਹੜਾ, ਬਖਸ਼ਿਸ਼ਾਂ ਦੇ ਖਜ਼ਾਨੇ ਮਾਲਕ ਵਾਹਿਗੁਰੂ ਦਾ ਜਿਹੜਾ ਨਾਮ ਹੈ ਨਾ, ਉਹ ਜਿਹਨੇ ਜਪਿਆ ਹੈ ਨਾ, ਉਹ ਤਰ ਗਿਆ ਹੈ ਜੀ, ਜਿਹਨੇ ਜਪਿਆ। ਤੇ ਮਹਾਰਾਜ ਨੇ ਇਹ ਵੀ ਸਮਝਾ ਦਿੱਤਾ, ਔਰ ਧਰਮ ਤਾਕੈ ਸਮ ਨਾਹਿਨ ਬਿਧ ਬੇਦ ਬਤਾਵੇ। ਕਹਿਣ ਲੱਗੇ ਗਿਆਨ ਨਾਲ ਇਹ ਵੀ ਗੱਲ ਸਮਝ ਆ ਗਈ ਹੈ ਭਾਈ ਕਿ ਇਹਦੇ ਬਰੋਬਰ ਹੋਰ ਕੁਝ ਨਹੀਂ ਹੈਗਾ ਜੀ। ਜਿੰਨੇ ਮਰਜ਼ੀ ਧਾਰਮਿਕ ਕਰਮਕਾਂਡ ਕਰੀ ਜਾਓ, ਨਾਮ ਦੇ ਲਵੇ ਵੀ ਨਹੀਂ ਜੇ ਉਹ ਜਾਂਦੇ, ਨਾਮ ਦੇ ਲਵੇ ਵੀ ਨਹੀਂ ਜਾਂਦੇ। ਸਤਿਗੁਰਾਂ ਨੇ ਤੇ ਦੱਸਿਆ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ ਹੈ ਜੀ। ਹੁਣ ਮਹਾਰਾਜ ਤੇ ਦੱਸ ਰਹੇ ਆ। ਹੁਣ ਜਿਹੜਾ ਨਾਮ ਹੈ, ਮੈਂ ਕਿਹਾ ਜੀ ਮੈਨੂੰ ਨਾਮ ਮਿਲ ਜੇ, ਐਂ ਥੋੜ੍ਹੀ ਮਿਲ ਜਾਏਗਾ ਕਿਤੇ, ਇਹਦੇ ਕੋਈ ਸ਼ੱਕ ਨਹੀਂ। ਸਤਿਗੁਰੂ ਕਿਸੇ ਨੂੰ ਨਾਮ ਇੱਕ ਦਿਨ 'ਚ ਵੀ ਬਖਸ਼ ਸਕਦੇ ਆ, ਇੱਕ ਮਿਲਣੇ 'ਚ ਪ੍ਰਾਪਤ ਹੋ ਸਕਦਾ। ਤੇ ਇਹ ਵੀ ਸੱਚੀ ਗੱਲ ਹੋ ਸਕਦਾ ਬੁਢੇਪੇ ਤੱਕ ਵੀ ਨਾ ਮਿਲੇ। ਪਹਿਲੀ ਗੱਲ ਤੇ ਇਹ ਹੈ, ਨਾਮ ਜਿੱਥੇ ਪਾਉਣਾ ਹੈ ਉਹ ਭਾਂਡਾ ਸਾਫ਼ ਹੈ, ਉਹ ਭਾਂਡਾ ਕੋਲ ਅਵੇਲੇਬਲ ਹੈ, ਉਹ ਭਾਂਡਾ ਖਾਲੀ ਹੈਗਾ, ਫਿਰ ਨਾਮ ਮੰਗਣਾ ਪੈਂਦਾ ਹੈ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਮੰਗਣਾ ਪੈਂਦਾ। ਅੰਦਰੋਂ ਨਾਮ ਦੇਹੋ ਨਾਮ ਦੇਹੋ ਦੀ ਅਰਦਾਸ ਨਿਕਲਣੀ ਚਾਹੀਦੀ ਹੈ। ਤੇ ਨਾਮ ਬਣਨਾ ਕਿਹਨੇ? ਜੋ ਸਾਡਾ ਪੂਜਾ ਪਾਠ ਹੈ, ਗੁਰਮੰਤਰ ਦਾ ਅਭਿਆਸ, ਮੰਗਲਾਚਰਨ ਦਾ ਅਭਿਆਸ, ਗੁਰਬਾਣੀ ਦਾ ਕਥਾ ਕੀਰਤਨ ਪਾਠ ਰੂਪ ਵਿੱਚ ਕੀਤਾ ਅਭਿਆਸ, ਇਸੇ ਨੇ ਨਾਮ ਬਣਨਾ ਹੈ ਜੀ। ਇਹ ਠੀਕ ਹੈ, ਅੱਜ ਅਸੀਂ ਇਕੱਲਾ ਗੁਰਮੰਤਰ ਦੇ ਅਭਿਆਸ ਨੂੰ ਹੀ ਨਾਮ ਜਪਣਾ ਸਮਝ ਲਿਆ ਹੈ ਜੀ।
ਪਰ ਇਹ ਸਮੁੱਚੀ ਚੀਜ਼ ਨਾਮ ਬਣੇਗੀ। ਕਥਾ ਕੀਰਤਨ ਨਾਮ ਬਣੇਗਾ, ਪਾਠ ਨਾਮ ਬਣੇਗਾ, ਪਰ ਬਣਾਉਣ ਲਈ ਮਿਹਨਤ ਵੀ ਤੇ ਕਰਨੀ ਪਏਗੀ ਨਾ ਉਹਦੀ ਪ੍ਰਾਪਤੀ ਦੇ ਲਈ। ਤੇ ਮਹਾਰਾਜ ਨੇ ਦੱਸਿਆ ਉਹ ਕੀ ਹੈ? ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ। ਕਾਹਲ ਨਹੀਂ ਕਰਨੀ, ਇਸ ਰਸ ਨੂੰ ਮਾਣਨਾ ਪਏਗਾ ਜੀ। ਸ਼ਬਦ ਨਾਲ ਆਪਣੇ ਅੰਤःਕਰਨ ਨੂੰ ਮੇਲਣਾ ਪਏਗਾ ਜੀ। ਇੱਕ ਮਿੱਕਤਾ ਕਰਨੀ ਪਏਗੀ ਜੀ, ਆਪਣਾ ਆਪਾ ਮਿਟਾਉਣਾ ਪਏਗਾ ਜੀ। ਫਿਰ ਕਿਤੇ ਜਾ ਕੇ ਨਾਮ ਪ੍ਰਗਟ ਹੋਏਗਾ ਜੀ। ਤੇ ਮਹਾਰਾਜ ਕਹਿੰਦੇ ਵਾਹਿਗੁਰੂ ਹੈ ਕਿਹੋ ਜਿਹਾ? ਸੁਖ ਦੁੱਖ ਰਹਿਤ ਸਦਾ ਨਿਰਲੇਪੀ ਜਾ ਕੋ ਕਹਿਤ ਗੁਸਾਈ। ਇਹ ਧਰਤੀ ਦਾ ਮਾਲਕ ਕਹਿੰਦੇ ਦੇਖੋ ਸਹੀ, ਸੁੱਖ ਦੁੱਖ ਤੋਂ ਨਿਰਲੇਪ ਹੈ। ਤੇ ਸੱਚੀ ਗੱਲ ਇਹ ਹੈ, ਜਿੰਨਾ ਉਹਦਾ ਨਾਮ ਜਪਿਆ ਉਹ ਵੀ ਨਿਰਲੇਪ ਹੋ ਗਿਆ। ਇਹ ਨਾਮੀ ਬੰਦੇ ਦੀ ਨਿਸ਼ਾਨੀ ਹੈ। ਆਪਾਂ ਸਾਰੇ ਆਪਣੇ ਆਪ ਨੂੰ ਦੇਖ ਸਕਦੇ ਹਾਂ, ਅੱਜ ਕੱਲ੍ਹ ਲੋਕ ਕਹਿੰਦੇ ਨਾਮ ਜਪੋ, ਨਾਮ ਜਪੋ, ਨਾਮ ਜਪੋ ਨਾ, ਥਾਂ ਥਾਂ ਤੇ ਆਖਿਆ ਹੀ ਜਾਂਦਾ ਹੈ ਨਾ, ਨਾਮ ਜਪਵਾਉਣ ਦੇ ਢੰਗ ਤਰੀਕੇ ਦੱਸੇ ਜਾਂਦੇ ਨੇ। ਪਰ ਅਸੀਂ ਪ੍ਰੈਕਟੀਕਲੀ ਵੀ ਪ੍ਰੈਕਟੀਕਲ ਹੋ ਕੇ ਆਪਣੇ ਜੀਵਨ ਨੂੰ ਦੇਖੀਏ ਤੇ ਸਹੀ, ਕਿਉਂਕਿ ਬਾਣੀ ਮਨ ਦੀ ਜੈਸਾ ਸੇਵੇ ਤੈਸ ਹੋਏ। ਹੁਣ ਪਰਮੇਸ਼ਰ ਦੇ ਉੱਤੇ ਸੁੱਖ ਦੁੱਖ ਵਿਆਪਦਾ ਹੀ ਕੁਛ ਨਹੀਂ, ਤੇ ਅਸੀਂ ਜਿਹੜੇ ਕਹਿੰਦੇ ਅਸੀਂ ਨਾਮ ਜਪਦੇ ਹਾਂ, ਸਾਡੇ ਉੱਤੇ ਸੁੱਖ ਦਾ ਵੀ ਪ੍ਰਭਾਵ, ਸਾਡੇ ਉੱਤੇ ਦੁੱਖ ਦਾ ਵੀ ਪ੍ਰਭਾਵ, ਫਿਰ ਅਸੀਂ ਕਿਹੜਾ ਨਾਮ ਜਪ ਰਹੇ ਹਾਂ? ਸਾਨੂੰ ਬਾਣੀ ਦੇ ਲਾਗੇ ਹੋਣਾ ਚਾਹੀਦਾ ਹੈ, ਗੁਰੂ ਦੀ ਬਾਣੀ ਨੂੰ ਗੁਰੂ ਕੋਲੋਂ ਸਮਝਣਾ ਚਾਹੀਦਾ ਹੈ। ਸੋ ਤੁਮ ਹੀ ਮੈਂ ਬਸੈ ਨਿਰੰਤਰ ਨਾਨਕ ਦਰਪਨ ਨਿਆਈ। ਕਹਿਣ ਲੱਗੇ ਵੇਖ ਬੰਦਿਆ, ਉਹ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਜੋ ਤੇਰੀ ਮੰਜ਼ਿਲ ਹੈਗਾ, ਜੋ ਇਸ ਨਾਮ ਦੇ ਦੁਆਰਾ ਪ੍ਰਾਪਤ ਹੋਣਾ ਹੈਗਾ, ਉਹ ਹੈ ਕਿੱਥੇ ਆ? ਤੇਰੇ ਅੰਦਰ ਬੈਠਾ ਹੋਇਆ। ਜਿਵੇਂ ਦਰਪਣ ਦੇ ਵਿੱਚ ਪਰਛਾਈ ਸਮਾਈ ਹੋਈ ਹੈ ਨਾ, ਉਵੇਂ ਵਾਹਿਗੁਰੂ ਤੇਰੇ ਅੰਦਰ ਸਮਾਇਆ ਹੋਇਆ। ਪਰ ਇਹ ਗੱਲ ਚੇਤਾ ਰੱਖਣਾ, ਦਰਪਣ ਦੀ ਪਰਛਾਈ ਦੇਖਣ ਦੇ ਵਾਸਤੇ ਵੀ ਅੱਖਾਂ ਖੋਲ੍ਹਣੀਆਂ ਪੈਂਦੀਆਂ ਨੇ, ਤੇ ਆਪਣੇ ਅੰਦਰ ਬੈਠੇ ਵਾਹਿਗੁਰੂ ਨੂੰ ਦੇਖਣ ਵਾਸਤੇ ਸੁਰਤ ਰੂਪੀ ਨੇਤਰ ਨੇ ਜਿਹੜੇ, ਉਹਨਾਂ ਦਾ ਜਾਗਰਤ ਹੋਣਾ ਬਹੁਤ ਜ਼ਰੂਰੀ ਹੈ। ਪਾਤਸ਼ਾਹ ਆਖਦੇ ਨੇ, ਭੈ ਕੇ ਚਰਨ ਕਰ ਭਾਉ ਕੇ ਲੋਇਣ ਸੁਰਤ ਕਰੇ ਅਜੇ। ਆਪਣੀ ਸੁਰਤੀ ਨੂੰ ਲੋਇਣ ਬਣਾਉਣਾ ਪੈਣਾ। ਅੱਖ 'ਚ ਕੁਛ ਪੈ ਜਾਏ, ਐਨਕ ਦੇ ਉੱਤੇ ਕੁਛ ਲੱਗ ਜਾਏ ਤੇ ਨਹੀਂ ਸਾਫ਼ ਦਿਖਾਈ ਦਿੰਦਾ। ਬਿਲਕੁਲ ਇਸੇ ਤਰ੍ਹਾਂ ਜੇ ਸੁਰਤੀ ਦੇ ਉੱਤੇ ਮਾਇਆ ਦਾ ਮਿੱਟੀ ਘੱਟਾ ਪਿਆ ਹੋਵੇ ਨਾ, ਫਿਰ ਵਾਹਿਗੁਰੂ ਅੰਦਰੋਂ ਨਹੀਂ ਦਿਖਾਈ ਦਿੰਦਾ, ਲੋਕ ਬਾਹਰ ਭਟਕੀ ਜਾਂਦੇ ਨੇ। ਅੰਦਰੋਂ ਖੋਜਣਾ ਪਏਗਾ। ਮਿਲਣਾ ਨਾਮ ਦੇ ਆਸਰੇ ਹੀ ਹੈਗਾ, ਅੰਦਰ ਵੱਲ ਦਾ ਸਫ਼ਰ ਨਾਮ ਦੇ ਆਸਰੇ ਤੈਅ ਹੋਏਗਾ। ਨਾਮ ਦਾ ਖਜ਼ਾਨਾ ਸਤਿਗੁਰੂ ਦੇ ਪਾਸ ਪਿਆ ਹੈ, ਸਤਿਗੁਰੂ ਦੇ ਪਾਸੋਂ ਹੀ ਪ੍ਰਾਪਤ ਹੋਏਗਾ, ਪਰ ਉਹਦੇ ਲਈ ਬਹੁਤ ਜ਼ਰੂਰੀ ਹੈ ਸੁਚੇਤ ਹੋਣਾ ਪਏਗਾ, ਸਤਸੰਗੀ ਹੋਣਾ ਪਏਗਾ। ਸਾਨੂੰ ਹਮੇਸ਼ਾ ਚੇਤੇ ਰੱਖਣਾ ਪਏਗਾ, ਸਤਸੰਗਤ ਕਰਦਿਆਂ ਮੈਂ ਕਰਨਾ ਕੀ ਹੈ ਜੇ। ਅਵਰ ਕਾਜ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਗ ਕੇਵਲ ਨਾਮ।
ਕੇਵਲ ਨਾਮ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਪਏਗਾ ਜੀ, ਫੇਰ ਕਿਤੇ ਜਾ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਬਣਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।